ਤੇਸੋਂ ਰਾਜਾ ਬੜਿੰਗ ਘਰਛਦੇ ਹੋਏ ਨਜ਼ਰ ਆ ਰਹੇ ਨੇ ਉੱਥੇ ਹੀ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਲਗਾਤਾਰ ਲੀਡਰਸ਼ਿਪ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੀ ਹੈ ਤਾਂ ਗੱਲ ਕਰੀਏ ਤਾਂ ਉੱਥੇ ਹੀ ਹੁਣ ਤਰੰਤਰਨੀਆ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਸਿਆਸੀ ਅਖਾੜਾ ਪੱਖਦਾ ਹੋਇਆ ਨਜ਼ਰ ਆ ਰਿਹਾ ਹੈ ਸਾਰੀਆਂ ਪਾਰਟੀਆਂ ਨੇ ਲਗਭਗ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ ਨਾਮਜ਼ਦਗੀ ਪੱਤਰ ਤੱਕ ਭਰੇ ਗਏ ਨੇ ਤੇ ਜਿਸ ਤੋਂ ਬਾਅਦ ਉੱਥੇ ਹੀ ਹੁਣ ਦੇਖਣਾ ਹੋਵੇਗਾ ਕਿ ਕੌਣ ਬਾਜ਼ੀ ਮਾਰ ਕੇ ਜਾਂਦਾ ਹੈ ਕਿਸ ਦੇ ਜਿੱਤ ਹੁੰਦੀ ਹੈ ਤੇ ਕਿਸ ਦੀ ਹਾਰ ਪਰੰਤੂ ਰਾਜਾ ਵੜਿੰਗ ਵਿਰੋਧੀਆਂ ਨੂੰ ਲਲਕਾਰਦੇ ਹੋਏ ਨਸਰ ਆ ਰਹੇ ਨੇ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਂਦੇ ਆਂ ਵੋਟਾਂ ਬਹੁਤ ਪਾਈਆਂ ਤੁਸੀਂ ਹੁਣ ਕਹਿੰਦੀ ਆ ਹਾਂ ਇਹ ਗੱਲ ਠੀਕ ਆ ਪਰ ਉਹਦੋਂ ਝਾੜੂ ਬੜਾ ਫੇਰਿਆ ਮੇਰੇ ਫੇਰ ਅੱਛਾ ਸੁਣ ਲਾ 5 ਕਿਲੋ ਕਣ ਕਰਤੀ ਤੇ ਕਾਰਡ ਕੱਟਦੇ ਫੇ ਰਿੰਗੀ ਖੁੰਦੀ ਨਰੇਗਾ ਵੀ ਬੰਦ ਕਰਤੀ ਜਿਹੜੀ ਕਾਂਗਰਸ ਨੇ ਚਲਦੀ ਔਰ ਪਿੰਡਾਂ ਦੇ ਵਿੱਚ ਉਹ ਮਾੜਾ ਹਾਲ ਕਰਤਾ ਜਿਨ੍ਹਾਂ ਨੇ ਵਿਚਾਰਿਆਂ ਨੇ ਆਪਦਾ ਦਿਹਾੜੀ ੱੱਪਾ ਕਰਕੇ ਬਜ਼ੁਰਗ ਬੇਬੇ ਨੇ ਆਪਦਾ ਕੰਮ ਚਲਾਉਣਾ ਸੀ ਕਈਆਂ ਦੀਆਂ ਪੈਨਸ਼ਨਾਂ ਕੱਢ ਦਿੱਤੀਆਂ ਇਹ ਹਾਲਾਤ ਹੈ ਪੰਜਾਬ ਦੀ ਸਰਕਾਰ ਦੇ ਤੇ ਬਦਲਾਅ ਦੀ ਸਰਕਾਰ ਦੇ ਹੁਣ 4 ਸਾਲ ਹੋ ਗਏ ਆ ਅਖੀਰਲਾ ਸਾਲ ਰਹਿ ਗਿਆ ਪਾਣੀ ਵਾਲੇ ਬਾਈ 2 ਮਿੰਟ ਖੜ੍ਹ ਗਿਆ ਯਾਰ ਕਿਰੋਂ ਮੈਂ ਪੋਹਲਾ ਲੱਗਿਆ ਉਹ ਦੂ ਪਾਣੀ ਮੰਡਣ ਲੱਗੇ ਤੇ ਆਏ ਕਾਕਾ ਤੂੰ ਵਿਚਾਰੇ ਕਿਉਂ ਖੜਾ ਹੈ ਬਈ ਬਿਨਾ ਕੰਮ ਤੋਂ ਸੋ ਕੀ ਹਾਲਾਤ ਹੈ ਪਿੰਡਾਂ ਦੇ ਵਿੱਚ ਹੁਣ ਰੱਬ ਦੀ ਮਾਰ ਪੈ ਗਈ ਹੜਾ ਗਏ ਇਹ ਹੜਾ ਰੱਬ ਦੀ ਮਾਰ ਨੇ ਤਾਂ ਦਿੱਤੇ ਹੀ ਦਿੱਤੇ ਪਰ ਜੇ ਪੰਜਾਬ ਦੀ ਸਰਕਾਰ ਸਿਆਣੀ ਹੁੰਦੀ ਨਾ ਫਿਰ ਜਿਹੜਾ 5 ਲੱਖ ਕਿੱਲੇ ਦਾ ਨੁਕਸਾਨ ਹੋਇਆ ਉਹ ਲੱਖ ਕਿੱਲੇ ਦਾ ਹੀ ਹੋਣਾ ਸੀ ਕਦੋਂ ਗੇਟ ਚੱਕਦੇ ਪਾਣੀ ਜਮਾ ਕਰਕੇ ਰੱਖਿਆ ਵੀ ਤੇਲਾਂ ਤੱਕ ਪਚਾਵਾਂਗੇ ਇੱਕੋ ਜਮ ਰਾਤ ਬਰਾਤੇ ਗੇਟ ਖੋਲਤੇ ਬੈਮਾਂ ਦੇ ਉਹ ਸਾਰਾ ਕੁਝ ਰੋੜ ਕੇ ਲੈ ਤੇ ਹੁਣ ਕਹਿੰਦਾ ਕਹਿੰਦਾ ਦਸੰਬਰ ਤੱਕ ਤੁਸੀਂ ਮਿੱਟੀ ਚੱਕ ਲੋ ਰੇਤਾ ਚੱਕ ਲੋ ਤੇ ਦਸੰਬਰ ਤੋਂ ਬਾਅਦ ਮਾਮਾ ਕੌਣ ਚੱਕੂਗਾ ਤੂੰ ਸਾਡੀ ਮਿੱਟੀ ਸਾਡਾ ਖੇਤ ਤੇ ਪਰਮਿਸ਼ਨ ਤੇਰੇ ਤੋਂ ਲੈਣੀ ਆ ਆਦਾ ਸਫਾਈ ਕਰਨ ਦੀ ਤੁਹਾਡੇ ਪਿੰਡੇ ਜਾਂ ਆਸੇ ਪਾਸੇ ਕਮਾਣੀਆਂ ਜਿਨ੍ਹਾਂ ਦੇ ਕੋਠੇ ਦੇ ਕਿਪੇ ਕਿੰਨੇ ਬਾਤ ਦੇ ਨੇ ਕਿਸੇ ਦਾ ਕੱਖ ਨਹੀਂ ਕੀਤਾ ਸਾਡਾ 1000 ਰੁਪਿਆ ਇਹਨਾਂ ਦਾ 1000 ਰੁਪਿਆ ਸਾਡੀਆਂ ਬੀਬੀ ਨੇ ਯਾਦ ਰੱਖਿਆ ਸਾਡਾ 1000 ਰੁਪਿਆ ਭੁੱਲ ਗਈਆਂ 500 ਪੈਨਸ਼ਨ ਹੁੰਦੀ ਸੀ ਆ ਬਾਗਲ ਦੇ ਰਾਜ ਕਾਂਗਰਸ ਆਈ 1500 ਕੀਤੀ 1000 ਜੋ ਭੁੱਲ ਗਈਆਂ ਐਦਾਂ ਨਾਲ ਦੇ ਦਿੱਤਾ ਤਾਂ ਉਹਨੂੰ 1000 ਰੁਪਿਆ ਬੱਸਾਂ ਦਾ ਕਿਰਾਇਆ ਬੀਬੀਆਂ ਬੇਬੇ ਦਾ ਮੁਫਤ ਕੀਤਾ ਕਿਵੇਂ ਕੀਤਾ ਦੱਸੋ ਕਾਂਗਰਸ ਪਾਰਟੀ ਨੇ 16000 ਮਿਲਦਾ ਸੀ ਬਾਦਲ ਦੇ ਰਾਜ ਚ ਤੁਹਾਨੂੰ ਕੁੜੀ ਦੇ ਵਿਆਹ ਦਾ ਤੇ 51000 ਅਸੀਂ ਕੀਤਾ ਤੇ ਅੱਜ ਜਿੱਦੇ ਦਾ ਆਇਆ ਰੰਗਲਾ ਪੰਜਾਬ ਵਾਲੇ ਤੇ ਝਾੜੂ ਵਾਲੇ ਰੁਪਈਆ ਵਧਾਇਆ ਨਹੀਂ ਤੇ ਸ਼ਗਨ ਸਕੀਮ ਆਉਂਦੀ ਨਹੀਂ ਡੁੱਡ ਡੁੱਡ ਸਾਹਿਬ ਉਦੋਂ ਨੂੰ ਕੁੜੀ ਦੇ ਕਾਹ ਮੁੰਡਾ ਜੰਮ ਪੈਂਦਾ ਉਦੋਂ ਵੀ ਸ਼ੂਸ਼ਕ ਵੇਲੇ ਵੀ ਨਹੀਂ ਆਉਂਦਾ ਪੈਸੇ ਦੱਸੋ ਮੇਰੀ ਗੱਲ ਠੀਕ ਹੈ ਕੀ ਗਲਤ ਹੈ ਬੋਲੋ ਦਿੱਤਾ ਕੀ ਆ ਬਾਈ ਰਾਇਲ ਤੇ ਘਰ ਆਈ ਲਾਇਏ ਸੋ ਮੇਰੇ ਕਹਿਣ ਤੋਂ ਭਾਵ ਐ ਮੈਂ ਆਮ ਲੋਕਾਂ ਦੀਆਂ ਤਕਲੀਫਾਂ ਦਸੀਆਂ ਪੰਜਾਬ ਤੇ ਕਿੰਨਾ ਕਰਜ ਆ ਬਹੁਤ ਠਹਿਰਾ ਕਰਦੇ ਆ ਪਰ ਤੁਸੀਂ ਤਾਂ ਦਿੱਲੀ ਚਿੱਲਾ ਚਲਾਉਣਾ ਆਂਗਾ ਕਿਸੇ ਦਾ ਮੁੰਡਾ ਨਹੀਂ ਲਾਇਆ ਮਾਂ ਦੇ ਤੇ ਰਿੰਦਾ ਖਿੰਦਾ ਮੁੰਡਾ ਦਵਾਰੇ ਇੱਕ ਝਾੜੂ ਤੋਂ ਉੱਠ ਜਾ ਮਰ ਗਿਆ ਬੰਦਾ ਯਾਰ ਮਾੜੀ ਮੁੱਡੀ ਸ਼ਰਮ ਕਰ ਲੋ